ਸੰਸਾਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। 2024 ਵਿੱਚ ਨਹੀਂ ਹੋਇਆ, ਉਹ 2025 'ਚ ਹੋਣਾ ਚਾਹੀਦਾ। ਜਿਵੇਂ ਕਿ ਕਿਸਾਨਾਂ ਦੀਆਂ ਮੰਗਾਂ ਵਿਚਾਰੇ ਕਾਫੀ ਦਿਨਾਂ ਤੋਂ ਡੱਲੇਵਾਲ ਸਾਹਿਬ ਬੈਠੇ ਆ, ਉੱਥੇ ਬਾਰਡਰ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਵੀ ਪ੍ਰਵਾਨ ਕਰਦੇ ਆ। ਕੇਂਦਰ ਸਰਕਾਰ ਨੂੰ ਇਸ ਅੱਗੇ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ ਜਾਂ ਕਿ
2025 ਵਿੱਚ ਇਹੀ ਅਰਦਾਸ ਕੀਤੀ ਗੁਰੂ ਮਹਾਰਾਜ ਅੱਗੇ ਕਿ sarbat da bhala ਹੋਵੇ ਤੇ ਸਰਬੱਤ ਦੇ ਕਾਰਜ ਰਾਸ ਹੋਣ। ਬੇਰੋਜ਼ਗਾਰੀ ਇੰਨੀ ਵਧੀ ਕਿ ਸਾਡੇ ਵਰਗੇ ਨੌਜਵਾਨ ਮੁੰਡੇ ਬਾਹਰ ਜਾ ਜਾ ਕੇ ਬੈਠੀ ਜਾਂਦੇ ਪਏ ਨੇ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਸਮੂਹ ਚੜ੍ਹਦੀ ਕਲਾ ਪਰਿਵਾਰ ਵੱਲੋਂ, ਚੜ੍ਹਦੀ ਕਲਾ ਅਦਾਰੇ ਵੱਲੋਂ। ਤੇ ਅੱਜ ਅਸੀਂ ਵਿਸ਼ੇਸ਼ ਤੌਰ ਤੇ Gurdwara Dukh Nivaran Sahib ਵਿਖੇ ਪਹੁੰਚੇ ਹਾਂ। ਨੌਵੀਂ ਪਾਤਸ਼ਾਹੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋ ਰਹੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੇ ਵਾਲੇ ਦਿਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਥਾਨ ਹੈ, ਉਸ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤਸਵੀਰਾਂ ਤੁਸੀਂ ਘਰ ਬੈਠੇ ਜਿਹੜੀਆਂ ਸੰਗਤਾਂ ਨੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜਾ ਦਰਸ਼ਨ ਨੇ ਉਹ ਕਰ ਸਕਦੀਆਂ ਨੇ, ਕਿਉਂਕਿ ਨਵੇਂ ਸਾਲ ਦੀ ਆਮਦਨ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ Gurdwara Dukh Nivaran Sahib ਵਿਖੇ ਨਤਮਸਤਕ ਹੋ ਰਹੀਆਂ ਨੇ, ਤਾਂ ਆਸ਼ੀਰਵਾਦ ਜਿਹੜਾ ਨੇ ਉਹ ਗੁਰੂ ਘਰ ਦਾ ਪ੍ਰਾਪਤ ਕਰ ਰਹੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਗਤ ਜਿਹੜੀ ਆ ਉਹ ਲਗਾਤਾਰ ਨਤਮਸਤਕ ਹੋ ਰਹੀ ਹੈ। ਸੋ ਅਸੀਂ ਵੀ ਤੁਹਾਨੂੰ ਜਿਹੜਾ ਘਰ ਬੈਠੀਆਂ ਸੰਗਤਾਂ ਨੂੰ ਇਸ ਪਾਵਨ ਤੇ ਪਵਿੱਤਰ ਦਿਹਾੜੇ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਨੇ ਉਹ ਦਿਖਾ ਰਹੇ ਹਾਂ। ਸੋ ਸੰਗਤ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਖਾਲਸਾ ਫਤਿਹ ਜੀ।
ਫਤਿਹ ਫਤਿਹ।
ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਕਿਵੇਂ ਕੀਤੀ ਹੈ ਨਵੇਂ ਸਾਲ ਦੀ ਸ਼ੁਰੂਆਤ ਅੱਜ?
ਹਾਂਜੀ ਹਾਂਜੀ, ਬਹੁਤ ਗੁਰਬਾਣੀ ਦੇ ਕੀਰਤਨ ਨਾਲ ਸ਼ੁਰੂ ਕੀਤੀ ਹੈ, ਮੱਥਾ ਟੇਕਿਆ ਤੇ ਮੈਨੂੰ ਪਤਾ ਲੱਗਿਆ ਸੀਐਮ ਸਾਹਿਬ ਭਗਵੰਤ ਮਾਨ ਵੀ ਆਏ। ਮੈਂ ਕਿਹਾ ਹਾਂ, ਉਹਦੇ ਕਰਕੇ ਬਹੁਤ ਵਧੀਆ ਗੱਲ ਹੈ। ਸਾਰੇ ਯਾਨੀ ਕਿ ਸੰਸਾਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਨਾਲ ਚੜ੍ਹਦੀ ਕਲਾ ਟਾਈਮ ਟੀਵੀ ਵਾਲੇ।
ਕੀ ਕਹਿਣਾ ਚਾਹੁੰਦੇ ਹੋ, 2024 ਦੀ ਗੱਲ ਕੀਤੀ ਜਾਵੇ, ਉਮੀਦ ਕਰਦੇ ਹੋ ਕਿ 2025 ਹੈ ਵੀ ਉਹ ਵੀ ਚੰਗਾ ਵਰਾ ਨਿਕਲੇ, ਜੋ ਪੰਜਾਬ ਦੀ ਬਿਹਤਰੀ ਦੇ ਲਈ ਜਿਹੜਾ ਕੋਈ ਕੁਝ ਹੋ ਸਕੇ?
ਬਿਲਕੁਲ, ਜੋ 2024 ਵਿੱਚ ਨਹੀਂ ਹੋਇਆ ਉਹ 2025 'ਚ ਹੋਣਾ ਚਾਹੀਦਾ। ਜਿਵੇਂ ਕਿ ਕਿਸਾਨਾਂ ਦੀਆਂ ਮੰਗਾਂ ਵਿਚਾਰੇ ਕਾਫੀ ਦਿਨਾਂ ਤੋਂ ਡੱਲੇਵਾਲ ਸਾਹਿਬ ਬੈਠੇ ਆ, ਉੱਥੇ ਬਾਰਡਰ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਵੀ ਪ੍ਰਵਾਨ ਕਰਦੇ ਆ। ਕੇਂਦਰ ਸਰਕਾਰ ਨੂੰ ਇਸ ਅੱਗੇ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ ਜਾਂ ਕਿ ਕੀਮਤੀ ਜਾਨਾਂ ਨਾ ਜਾਣ।
ਸੋ ਬਿਲਕੁਲ ਪਰਿਵਾਰਿਕ ਜਿਹੜੇ ਮੈਂਬਰ ਨੇ ਉਹ ਵੀ ਪਹੁੰਚੇ ਨੇ। ਆਂਟੀ ਜੀ, ਕਿਵੇਂ ਸ਼ੁਰੂਆਤ ਕੀਤੀ ਹੈ ਸਵੇਰ ਤੋਂ ਨਵੇਂ ਸਾਲ ਦੀ ਅੱਜ?
ਬਾਬਾ ਜੀ ਦੀ ਮਿਹਰ ਹੈ, ਦਰਬਾਰ ਸਾਹਿਬ ਆਏ ਮੱਥਾ ਟੇਕਣ ਤੇ ਪਰਮਾਤਮਾ ਸਭ ਨੂੰ ਸੁੱਖ ਰੱਖੇ, ਵਧੀਆ ਸਾਲ ਨਿਕਲੇ। ਅਸੀਂ ਤੇ ਇਹੀ ਕਹਿੰਦੇ ਵਾਹਿਗੁਰੂ ਸਰਬੱਤ ਦਾ ਭਲਾ ਕਰ।
2024, ਬਿਲਕੁਲ 2024 ਦੀ ਗੱਲ ਕੀਤੀ ਹੈ, ਬੜਾ ਸੁੱਖ ਸ਼ਾਂਤੀ ਰਿਹਾ, ਪਰਿਵਾਰ ਦੀ ਗੱਲ ਕੀਤੀ ਜਾਵੇ ਜਾਂ ਪੰਜਾਬ ਦੀ ਗੱਲ ਕੀਤੀ ਜਾਵੇ, ਕੀ ਉਮੀਦ ਕਰਦੇ ਹੋ ਵੀ 2025 ਵੀ ਵਧੀਆ ਤਰੀਕੇ ਨਾਲ ਲੰਘ ਸਕੇ?
ਵਧੀਆ ਲੰਘੇਗਾ ਜੀ, ਬਹੁਤ ਵਧੀਆ। ਜਿਵੇਂ 24 ਲੰਘਿਆ ਉਵੇਂ 25 ਵੀ ਲੰਘ ਜਾਏਗਾ। ਹਾਂਜੀ।
ਸੋ ਬਿਲਕੁਲ ਅਸੀਂ ਜਿਹੜਾ ਤੁਹਾਨੂੰ ਤਸਵੀਰਾਂ ਜਿਹੜੀਆਂ ਲਗਾਤਾਰ ਦਿਖਾ ਰਹੇ। ਸਭ ਤੋਂ ਪਹਿਲਾਂ ਜਿਹੜੀ ਸੰਗਤ ਆ ਉਹ ਸਵੇਰ ਤੋਂ ਹੀ ਜਿਹੜੀ ਨਤਮਸਤਕ ਹੋ ਰਹੀ ਹੈ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਦਿਖਾ ਰਹੇ ਹਾਂ। ਇਹ Gurdwara Dukh Nivaran Sahib ਜਿਹੜਾ ਕਿ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ, ਜਿੱਥੋਂ ਕਿ ਸੰਗਤ ਜਿਹੜੀ ਆ ਸਵੇਰ ਤੋਂ ਹੀ ਲਾਈਨਾਂ ਦੇ ਵਿੱਚ ਲੱਗੀ ਹੋਈ ਹੈ ਤੇ ਲਾਈਨਾਂ ਦੇ ਵਿੱਚ ਲੱਗ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਸੋ ਉਮੀਦ ਕਰ ਰਹੀ ਹੈ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਉਹ 2025 ਦੇ ਵਿੱਚ ਮੰਨੀਆਂ ਜਾ ਸਕਣ, ਤਾਂ ਜੋ ਕਿ ਜਿਹੜੇ ਕਿਸਾਨ ਨੇ ਲੰਬੇ ਸਮੇਂ ਤੋਂ ਇੱਥੇ ਬਰੂਹਾਂ ਦੇ ਉੱਪਰ ਬੈਠੇ ਨੇ, ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਕਿਸਾਨ ਅੰਦੋਲਨ ਹੈ ਉਹ ਜਲਦੀ ਸਮਾਪਤ ਹੋਵੇ ਤੇ ਕਿਸਾਨ ਜਿਹੜੇ ਨੇ ਆਪਣੇ ਘਰ ਨੂੰ ਜਲਦੀ ਪਰਤ ਸਕਣ। ਸੋ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜੀ ਸੰਗਤ ਆ ਉਹ ਲੱਗੀ ਹੋਈ ਹੈ ਲਾਈਨਾਂ ਦੇ ਵਿੱਚ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਸਤਿਨਾਮ ਵਾਹਿਗੁਰੂ ਦਾ ਜਿਹੜਾ ਜਾਪ ਆ ਉਹ ਲਗਾਤਾਰ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਸੰਗਤ ਸਵੇਰ ਤੋਂ ਹੀ ਜਿਹੜੀ ਹੈ ਇੱਥੇ ਨਤਮਸਤਕ ਹੋ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਜੀ, ਜਿੱਥੇ ਵੀ ਤੁਸੀਂ ਦੇਖੋਗੇ ਤਾਂ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੇ ਸੰਗਤ ਆ ਉਹ ਸਵੇਰ ਤੋਂ ਹੀ ਨਤਮਸਤਕ ਹੋ ਰਹੀ ਹੈ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਉਹ ਆਪਣੇ ਪਰਿਵਾਰ ਦੇ ਨਾਲ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਕੀਤੀ ਜਾ ਰਹੀ ਹੈ। ਸੋ ਲੋਕ ਜਿਹੜੇ ਨੇ ਉਮੀਦ ਕਰ ਰਹੇ ਨੇ ਕਿ ਜਿਹੜਾ ਨਵਾਂ ਸਾਲ ਆ ਉਹ ਵਧੀਆ ਤਰੀਕੇ ਨਾਲ ਲੰਘੇ, ਜੋ 2024 ਵਰੇ ਦੀ ਗੱਲ ਕੀਤੀ ਜਾਵੇ। ਬਾਈ ਜੀ, ਪਰਿਵਾਰ ਦੇ ਨਾਲ ਆਏ ਹੋ?
ਨਹੀਂ ਜੀ, ਇਕੱਲੇ ਹੀ ਹੈ।
ਅੱਛਾ, ਸ਼ੁਰੂਆਤ ਕਿਵੇਂ ਹੋਈ ਹੈ ਸਵੇਰ ਤੋਂ?
ਵਧੀਆ ਜੀ, ਬੜਾ ਸੰਗਤ ਬੜੇ ਪਿਆਰ ਨਾਲ, ਸਤਿਕਾਰ ਨਾਲ ਦਰਸ਼ਨ ਕਰ ਰਹੀ ਹੈ ਜੀ।
ਹੂੰ ਹੂੰ
ਹਾਂ ਜੀ, ਬੜੇ ਪਿਆਰ ਨਾਲ ਮੱਥਾ ਟੇਕ ਰਿਹਾ ਜੀ।
ਕੀ ਉਮੀਦ ਕਰਦੇ ਹੋ, 2024 ਵਧੀਆ ਵਧੀਆ ਤਰੀਕੇ ਨਾਲ ਲੰਘਿਆ, 25 ਚ ਕੀ ਉਮੀਦ ਕਰਦੇ ਹੋ ਵੀ?
25 'ਚ ਚੜ੍ਹਦੀ ਕਲਾ ਰੱਖੇਗਾ ਜੀ ਪਰਮਾਤਮਾ, ਸਤਿਗੁਰ ਸੱਚੇ ਪਾਤਸ਼ਾਹ ਸਭ ਦੀ, ਵਧੀਆ ਲੰਘੇਗਾ ਜੀ। ਹਾਂ।
ਸੋ ਬਿਲਕੁਲ ਉਮੀਦ ਕਰਦੇ ਨੇ ਕਿ ਜਿਹੜਾ 2025 ਵਰਾ ਚੜ੍ਹਿਆ ਤਾਂ ਚੰਗੇ ਤਰੀਕੇ ਨਾਲ ਲੰਘੇਗਾ, ਕਿਉਂਕਿ ਜਿਸ ਤਰ੍ਹਾਂ ਅਸੀਂ ਸੰਗਤਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਸੰਗਤ ਕਹਿ ਰਹੀ ਹੈ ਕਿ ਵੀ ਜਿਹੜੀ ਸ਼ੁਰੂਆਤ ਆ ਗੁਰੂ ਘਰ ਦੇ ਵਿੱਚੋਂ ਹੋਈ ਹੈ। ਸੋ ਸਾਡੇ ਨਾਲ ਅੰਕਲ ਜੀ, ਪਰਿਵਾਰ ਦੇ ਨਾਲ ਆਏ ਹੋ?
ਨਹੀਂ, ਇਕੱਲੇ ਹੀ ਹਾਂ।
ਅੱਛਾ, ਸ਼ੁਰੂਆਤ ਕਿਵੇਂ ਹੋਈ ਸਵੇਰ ਤੋਂ ਅੱਜ?
ਠੀਕ, ਵਧੀਆ ਰਹੇ।
ਅੱਛਾ, ਨਵਾਂ ਸਾਲ ਚੜ੍ਹਿਆ, ਉਮੀਦ ਹੈ ਕੁਝ ਜਿਹੜਾ ਨਵਾਂ ਲੈ ਕੇ ਆਊਗੀ?
ਹਾਂ, ਉਮੀਦ ਹੈ, ਉਮੀਦਾਂ ਤਾਂ ਹੈਗੀਆਂ।
ਅੱਛਾ, 2024 ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਲੰਘਿਆ 2024?
ਨਹੀਂ, ਉਹ ਤਾਂ ਰੁਝੇਵਿਆਂ ਪਰ ਹੀ ਲੱਗਿਆ, ਬਹੁਤ ਰੁਝੇਵੇਂ ਹੀ ਰਹੇ ਉਹ 'ਚ ਤਾਂ।
ਹਾਂਜੀ, ਅੱਛਾ, ਤੇ ਵੀ ਉਮੀਦ ਹੈਗੀ ਹੈ 25 ਦੇ ਵਿੱਚ ਕੁਝ ਖਾਸ ਹੋ ਸਕੇਗਾ ਜਾਂ ਪੰਜਾਬ ਦੀ ਬਿਹਤਰੀ ਦੇ ਲਈ ਕੋਈ ਸਰਕਾਰ ਕਰ ਸਕੇਗੀ?
ਹਾਂਜੀ,
ਗੁਰੂ ਘਰ ਆਏ ਹੋ ਕਿ ਪ੍ਰਮਾਤਮਾ ਬਖਸ਼ਿਸ਼ ਕਰ ਸਕੇ?
ਹਾਂ, ਅਰਦਾਸ ਕਰਦੇ ਆਂ ਵੀ ਠੀਕ ਰਹੇ ਇਹ ਸਾਲ।
ਹੂੰ ਹਾਂਜੀ ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਗੁਰੂ ਬਸ ਬਸ, ਠੀਕ ਹੈ ਬਸ।
ਸੋ ਬਿਲਕੁਲ ਆ ਜਿਹੜੀ ਸੰਗਤ ਆ ਉਹ ਲਗਾਤਾਰ ਨਤਮਸਤਕ ਹੋ ਰਹੀ ਹੈ। ਸੋ ਲੰਬੀਆਂ ਲੰਬੀਆਂ ਜਿਹੜੀਆਂ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਸੰਗਤ ਜਿਹੜੀ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਹੈ। ਸੋ ਉਮੀਦ ਕਰ ਰਹੀ ਹੈ ਕਿ ਜਿਹੜਾ 2024 ਦਾ ਵਰਾ ਲੰਘਿਆ ਤਾਂ ਇਸੇ ਤਰ੍ਹਾਂ 25 ਆ ਉਹ ਵੀ ਬੜੀ ਤਰੀਕੇ ਨਾਲ ਲੰਘਿਆ। ਕਿ ਪੰਜਾਬ ਦੀਆਂ ਗੱਲ ਕੀਤੀ ਜਾਵੇ ਤਾਂ ਜੋ ਸਮੱਸਿਆਵਾਂ ਨੇ ਉਹ ਜਲਦੀ ਹੱਲ ਹੋਣਗੀਆਂ, ਪਰਿਵਾਰਕ ਜਿਹੜੇ ਮਸਲੇ ਨੇ ਉਹ ਜਲਦੀ ਹੱਲ ਹੋਣਗੇ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਨਾਲ ਦਿਖਾਣਾ। ਤੇ ਦੂਜੇ ਪਾਸੇ ਸੰਗਤ ਜਿਹੜੀ ਆ ਉਹ ਪ੍ਰਸ਼ਾਦ ਲੈ ਰਹੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਹੈ। ਸੋ ਅਸੀਂ ਸੰਗਤਾਂ ਨਾਲ ਵੀ ਜਿਹੜਾ ਹੈ ਗੱਲਬਾਤ ਲਗਾਤਾਰ ਕਰ ਰਹੇ ਹਾਂ, ਕਿਉਂਕਿ ਇਹ Dukh Nivaran Sahib ਜੋ ਕਿ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ, ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਉਹ ਸਵੇਰ ਤੋਂ ਹੀ ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਤਾਂ 2024 ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਵੀ ਚੰਗੇ ਤਰੀਕੇ ਦੇ ਨਾਲ ਲੰਘਿਆ। ਬਾਕੀ ਜਿਹੜੀਆਂ ਦੋ ਚਾਰ ਸਮੱਸਿਆਵਾਂ ਨੇ ਜੋ ਪੰਜਾਬ ਦੀਆਂ, ਸੋ ਉਮੀਦ ਕਰਦੇ ਨੇ ਕਿ ਉਹ ਸਮੱਸਿਆਵਾਂ ਜਿਹੜੀਆਂ ਜ਼ਰੂਰ ਨੇ ਉਹ 2025 ਦੇ ਵਿੱਚ ਹੱਲ ਹੋਣਗੀਆਂ। ਕਿਸਾਨਾਂ ਦੇ ਮਸਲੇ ਨੇ ਜਾਂ ਹੋਰ ਅਨੇਕਾਂ ਮਸਲੇ ਨੇ, ਸੋ ਉਹ ਵੀ ਜਿਹੜੇ ਨੇ ਉਹ 2025 ਦੇ ਵਿੱਚ ਹੱਲ ਹੋ ਸਕਣਗੇ। ਸੋ ਅਸੀਂ ਘਰ ਬੈਠੀਆਂ ਜਿਹੜੀਆਂ ਸੰਗਤਾਂ ਨੇ ਤਾਂ ਉਸ ਨੂੰ ਨਵੇਂ ਸਾਲ ਦੇ ਉੱਪਰ ਜਿਹੜਾ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਿਹੜੇ ਸਥਾਨ ਹੈ, ਤਾਂ ਉਹਦੇ ਤੁਹਾਨੂੰ ਅਸੀਂ ਦਰਸ਼ਨ ਨੇ ਉਹ ਲਗਾਤਾਰ ਕਰਵਾ ਰਹੇ ਹਾਂ। ਸੋ ਅੰਦਰ ਵੀ ਦਰਸ਼ਨ ਨੇ ਉਹ ਕਰਵਾਏ ਜਾਣ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਅੰਦਰ ਜਿਹੜੇ ਨੇ ਉਹ ਉੱਥੇ ਦਿਖਾ ਦਿਓ। ਸੋ ਸੰਗਤਾਂ ਜਿਹੜੀਆਂ ਨੇ ਉਹ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਸੋ ਤੁਹਾਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਿਹੜਾ ਕਿ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ, ਉਸ ਜਗ੍ਹਾ ਤੇ ਤੁਹਾਨੂੰ ਦਰਸ਼ਨ ਅਸੀਂ ਲਗਾਤਾਰ ਕਰਵਾ ਰਹੇ ਹਾਂ। ਗੁਰਬਾਣੀ ਦਾ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਆ ਉਹ ਸੋ ਦੂਰ ਦਰਾਡੇ ਤੋਂ ਜਿਹੜੀ ਸੰਗਤ ਆ ਉਹ ਇਸ ਪਾਵਨ ਤੇ ਪਵਿੱਤਰ ਧਰਤੀ ਪਰ ਨਤਮਸਤਕ ਹੋ। ਸੋ ਅਸੀਂ ਤੁਹਾਨੂੰ ਜਿਹੜਾ ਲਗਾਤਾਰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਸੰਗਤਾਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜੋ ਪ੍ਰਬੰਧ ਨੇ ਉਹ ਕੀਤੇ ਹੋਏ ਨੇ ਉਹਨਾਂ ਦੇ ਦਰਸ਼ਨ ਕਰਵਾ ਰਹੇ ਹਾਂ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਦਿਖਾਈਆਂ ਜਾਣ ਤਾਂ ਜੋ ਕਿ ਸੋ ਸਾਡੇ ਨਾਲ ਇੱਥੇ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਸੋ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸੋ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ, ਕੀ ਪ੍ਰਬੰਧ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਨੇ? ਬੇਸ਼ੱਕ ਜੇਕਰ ਸੰਮਤ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਨਵਾਂ ਵਰਿਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਸਿੱਖਾਂ ਦਾ ਨਵਾਂ ਸਾਲ ਹੈ, ਉਹ 1 ਚੇਤਰ ਤੋਂ ਆਰੰਭ ਹੁੰਦਾ ਹੈ, ਜੋ ਗੁਰੂ ਅਰਜਨ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ।
ਜੀ
ਪਰ ਜਿਹੜੀ ਈਸਵੀ ਹੈ, ਉਹ 1 ਜਨਵਰੀ ਤੋਂ ਆਰੰਭ ਹੁੰਦੀ ਹੈ ਤੇ ਸਾਡੇ ਸਿੱਖ ਭਾਈ ਵੀ ਜਿਹੜੇ ਹਨ, ਉਹ ਜ਼ਿਆਦਾ ਕਰਕੇ ਇਸ ਦਿਨ ਨੂੰ ਜ਼ਿਆਦਾ ਮਹਾਨਤਾ ਦਿੰਦੇ ਹਨ।
ਜੀ,
ਪਰ ਸਿੱਖਾਂ ਨੂੰ ਚਾਹੀਦਾ ਹੈ ਕਿ 1 ਚੇਤਰ ਨੂੰ ਵੱਧ ਤੋਂ ਵੱਧ ਜਿਹੜਾ ਹੈ ਗੁਰੂ ਘਰ ਦੀਆਂ ਹਾਜ਼ਰੀਆਂ ਭਰਨੀਆਂ, ਸਾਰੇ ਪਰਿਵਾਰ ਨੂੰ ਗੁਰੂ ਘਰ ਦੇ ਨਾਲ ਜੋੜਨਾ। ਸੋ ਅੱਜ ਜੋ ਲੋਕਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ Dukh Nivaran Sahib ਵਿਖੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ ਤੇ ਸਤਿਗੁਰੂ ਜੀ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਦੇ ਹੋਏ ਸਭ ਨੂੰ ਨਾਮਦਾਨ, ਸਿੱਖੀ ਸਿਦਕ ਭਰੋਸਾ ਬਖਸ਼ਿਸ਼ ਕਰਨ ਤੇ ਸਾਨੂੰ ਮਹਾਰਾਜ ਜੀ ਇਹ ਵੀ ਸੁਮੱਤ ਬਖਸ਼ਿਸ਼ ਕਰਨ ਕਿ ਜੋ ਸਾਡਾ ਜਿਹੜਾ ਅਸਲੀ ਸਾਲ ਜਿਹਦੀ ਆਰੰਭਤਾ ਹੈ, ਸਾਨੂੰ ਉਹਦੇ ਬਾਰੇ ਵੀ ਪਤਾ ਚੱਲੇ ਜੀ।
ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰ੍ਹਾਂ ਅੱਜ ਨਵੇਂ ਸਾਲ ਦੀ ਗੱਲ ਕੀਤੀ ਜਾਵੇ ਤਾਂ ਪ੍ਰਬੰਧ ਜਿਹੜੇ ਨੇ ਬਿਲਕੁਲ ਉਹ ਪੂਰੇ ਕੀਤੇ ਹੋਏ ਨੇ। ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆਈਆਂ। ਸਿੰਘ ਸਾਹਿਬ ਕਿੱਥੋਂ ਆਏ ਹੋ ਜੀ?
ਅਸੀਂ ਇੱਥੋਂ ਲੋਕਲ ਹੀ ਹਾਂ ਜੀ।
ਲੋਕਲ। ਕਿਵੇਂ ਸ਼ੁਰੂਆਤ ਕਿਵੇਂ ਹੋਈ ਸਵੇਰ ਤੋਂ ਨਵੇਂ ਸਾਲ ਦੀ?
ਬਹੁਤ ਸੋਹਣੀ ਹੋਈ ਆ, ਬਹੁਤ ਸੰਗਤ ਆ ਰਹੀ ਆ ਉਤਸ਼ਾਹ ਨਾਲ ਤੇ ਲੋਕਾਂ ਦੀ ਸ਼ਰਧਾ ਭਾਵਨਾ ਪੂਰੀਆਂ ਹੁੰਦੀਆਂ ਨੇ। ਜਿਹੜਾ ਵੀ ਆਪਣੇ ਸੱਚੇ ਮਨੋਂ ਮੰਗਦਾ ਗੁਰੂ ਘਰੋਂ, ਸਭ ਕੁਝ ਮਿਲਦਾ ਜੀ। ਬਹੁਤ ਕਿਰਪਾ।
2024 ਦੀ ਗੱਲ ਕੀਤੀ ਜਾਵੇ ਕਿੱਦਾਂ ਵਰਿਆ ਲੰਘਿਆ, ਸੁੱਖ ਸ਼ਾਂਤੀ ਨਾਲ ਲੰਘਿਆ। 2025 ਦੀ ਸ਼ੁਰੂਆਤ ਹੋਈ ਹੈ, ਕੀ ਲੱਗਦਾ ਕੀ ਨਵਾਂ ਲੈ ਕੇ ਆਊਗਾ 2025?
ਅਸੀਂ ਸਾਰੇ ਇਹੀ ਆਨੇ ਆ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਜੋ ਪਿੱਛੇ ਭੁੱਲਣਾ ਹੋਈਆਂ ਸੰਗਤ ਕੋਲੋਂ ਅੱਗੇ ਨਾ ਹੋਣ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ।
ਕਿਸਾਨਾਂ ਦੀ ਗੱਲ ਕੀਤੀ ਜਾਵੇ, ਕੀ ਲੱਗਦਾ 2025 ਦੇ ਵਿੱਚ ਉਮੀਦ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਏ ਹੋ, ਵੀ ਉਹ ਮਸਲੇ ਜਿਹੜੇ ਨੇ ਕਿਸਾਨਾਂ ਦੇ ਹੱਲ ਹੋਣ? ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨ ਜਿਹੜੇ ਨੇ ਲਗਾਤਾਰ ਬੈਠੇ ਹੋਏ ਨੇ।
ਵੇਖੋ ਜੀ, ਮਸਲੇ ਹੱਲ ਹੋਣੇ ਚਾਹੀਦੇ ਆ, ਮੋਦੀ ਸਾਹਿਬ ਨੂੰ ਕਰਨੇ ਪੈਣੇ ਆ। ਸਾਡੀ ਇਹੀ ਬੇਨਤੀ ਆ ਕਿ ਮੋਦੀ ਸਾਹਿਬ ਨੂੰ ਮਹਾਰਾਜ ਮੱਤ ਪਾਏ। ਸਿੱਖ ਬਹੁਤ ਪਰੇਸ਼ਾਨ ਤੇ ਤੰਗ ਹੋ ਰਿਹਾ, ਦੁਨੀਆ ਪਬਲਿਕ ਸਾਰੀ ਪਰੇਸ਼ਾਨ ਹੋ ਰਹੀ ਆ ਜੀ, ਤੇ ਉਹਨੂੰ ਛੇਤੀ ਤੋਂ ਛੇਤੀ ਸੁਣਨੀ ਚਾਹੀਦੀ ਆ ਕਿਸਾਨਾਂ ਦੀ। ਮਤਲਬ ਜੇ ਕਿਸਾਨੀ ਨਾਲ ਹੀ ਸਾਰਾ ਕੁਝ ਜੁੜਿਆ, ਜੇ ਕਿਸਾਨੀ ਕਾਮਯਾਬ ਆ, ਵਪਾਰੀ, ਦੁਕਾਨਦਾਰ, ਜੋ ਵੀ ਵੱਡੇ ਤੋਂ ਲੈ ਕੇ ਛੋਟੇ ਤੱਕ ਆ, ਜਾਂ ਮਿਹਨਤ ਮਜ਼ਦੂਰ ਆ ਬੰਦਾ ਜਾਂ ਕੋਈ ਵਪਾਰੀ ਆ, ਉਹ ਸਾਰਾ ਕਿਸਾਨ ਨਾਲ ਹੀ ਜੁੜਿਆ ਜੀ। ਜੇ ਕਿਸਾਨ ਕਾਮਯਾਬ ਆ ਤੇ ਸਾਰੀ ਦੁਨੀਆ ਕਾਮਯਾਬ ਆ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਬਿਲਕੁਲ ਉਮੀਦ ਕਰਦੇ ਨੇ ਕਿ ਜਿਹੜੇ ਨੇ ਉਹ ਕਿਸਾਨ ਜਿਹੜੇ ਨੇ ਉਹ ਲਗਾਤਾਰ ਬੈਠੇ ਹੋਏ ਨੇ, ਤਾਂ ਅੱਜ ਜਿਹੜਾ 2025 ਦਾ ਵਰਾ ਚੜ੍ਹਿਆ, ਸ਼ਾਇਦ ਸੰਗਤ ਜਿਹੜੀ ਆ ਉਹ ਅਰਦਾਸ ਕਰ ਰਹੀ ਹੈ ਕਿ। ਬਾਈ ਜੀ, ਤੁਸੀਂ ਕਿੱਥੋਂ ਆਏ ਵੀਰੇ? ਕਿੱਥੋਂ ਆਏ ਹੋ?
ਅਸੀਂ ਤਾਂ ਇੱਥੇ ਹੈੱਡ ਆਫਿਸ ਦੇ ਮੂਹਰੇ ਧਰਨੇ ਤੇ ਆਏ।
ਕਿੱਥੋਂ?
ਧਰਨੇ ਤੋਂ।
ਖਨੌਰੀ ਬਾਰਡਰ ਲੱਗਿਆ ਬੈੜਾ?
ਨਾ ਨਾ, ਹੈੱਡ ਆਫਿਸ ਦੇ ਮੂਹਰੇ ਆ ਤੁਹਾਡੇ ਜੀ।
ਸ਼ੰਭੂ ਬਾਰਡਰ?
ਨਾ ਨਾ, ਬਿਜਲੀ ਬੋਰਡ ਦੇ ਹੈੱਡ ਆਫਿਸ।
ਅੱਛਾ, ਬਿਜਲੀ ਬੋਰਡ ਦੇ ਬਾਹਰ।
ਹਾਂਜੀ।
ਕੀ ਲੈ ਕੇ ਆਏ ਹੋ ਅੱਜ? ਕੀ ਨਵਾਂ ਸਾਲ ਚੜਿਆ, ਕੀ ਉਮੀਦਾਂ ਨੇ ਕਿ ਜਿਹੜਾ 2025 ਦੇ ਵਿੱਚ ਕੋਈ ਮਸਲੇ ਹੱਲ ਹੋਣਗੇ? ਤੁਸੀਂ ਵੀ ਧਰਨੇ ਤੇ ਬੈਠੇ ਹੋ।
ਹਾਂਜੀ, ਬੈਠੇ ਹਾਂ ਵੀਰ ਜੀ, ਦੇਖੋ ਅੱਗੇ ਸਰਕਾਰਾਂ ਨੇ ਜੋ ਵੀ।
ਇੰਨੇ ਵੱਡੇ ਸਥਾਨ ਤੇ ਆਏ ਹੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਹੈ, ਕੋਈ ਲੱਗਦਾ ਵੀ ਨਵੇਂ ਸਾਲ ਦੇ ਵਿੱਚ ਕੁਝ ਨਵਾਂ ਹੋਣ ਵਾਲਾ ਹੈ?
ਹਾਂਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਨਵੇਂ ਸਾਲ ਦੇ ਵਿੱਚ ਜੋ ਵੀ ਖੁਸ਼ੀਆਂ ਭਰਿਆ ਆਵੇ, ਸਾਡੇ ਮਸਲੇ ਹੱਲ ਹੋਣ। ਜੋ ਵੀ ਸਾਡੇ ਦਿੱਲੀ ਵੀ ਚੱਲ ਰਹੇ ਕਿਸਾਨਾਂ ਦੇ ਤਕਰੀਬਨ, ਉਹ ਵੀ ਹੁਣ ਸਾਰੇ ਮਸਲੇ ਹੱਲ ਹੋਣ।
ਸੋ ਬਿਲਕੁਲ ਉਮੀਦ ਕਰਦੇ ਨੇ, ਕਿਉਂਕਿ ਹਰ ਡਿਪਾਰਟਮੈਂਟ ਦੀ ਆਪਣੀ ਆਪਣੀ ਜਿਹੜੀ ਸਮੱਸਿਆ ਹੈ, ਤਾਂ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਲਗਾਤਾਰ ਧਰਨਾ ਪ੍ਰਦਰਸ਼ਨ। ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾ ਦਈਏ ਸਰੋਵਰ ਸਾਹਿਬ ਦੀ, ਜਿੱਥੇ ਕਿ ਸੰਗਤਾਂ ਜਿਹੜੀਆਂ ਸਰੋਵਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ, ਉਹ ਜਲ ਛਕ ਰਹੀਆਂ ਨੇ ਕਿ 2025 ਦਾ ਵਰਿਆ ਚੜ੍ਹਿਆ ਤਾਂ ਸੁੱਖ ਸ਼ਾਂਤੀ ਦਾ ਰਵੇ, ਕਿਉਂਕਿ ਜਿਹੜੇ ਪੰਜਾਬ ਦੇ ਮਸਲੇ ਨੇ ਉਹ ਜਲਦੀ ਹੱਲ ਹੋ ਸਕਣ, ਕਿਉਂਕਿ ਹਰ ਇੱਕ ਨੂੰ ਜਿਹੜਾ ਉਮੀਦ ਹੁੰਦੀ ਹੈ ਕਿ ਨਵੇਂ ਸਾਲ ਦੇ ਉੱਪਰ ਜਿਹੜਾ ਕੁਝ ਨਵਾਂ ਜਿਹੜਾ ਹੋ ਸਕੇਗਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜਿਹੜਾ ਉਹ ਨਾ ਪਰਮਾਤਮਾ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਸੋ ਇਹ Gurdwara Dukh Nivaran Sahib, ਜਿੱਥੇ ਕਿ ਨੌਵੀਂ ਪਾਤਸ਼ਾਹੀ ਦਾ ਸਥਾਨ ਆ, ਤਾਂ ਉੱਥੇ ਜਿਹੜੀ ਸੰਗਤ ਆ ਉਹ ਸਵੇਰ ਤੋਂ ਹੀ ਲਗਾਤਾਰ ਨਵੇਂ ਸਾਲ ਦੀ ਆਮਦ ਦੇ ਵਿੱਚ ਜਿਹੜੀ ਹੈ ਨਤਮਸਤਕ ਹੋ ਰਹੀ ਹੈ। ਤਾਂ ਅਸੀਂ ਤੁਹਾਨੂੰ ਜਿਹੜਾ ਲਗਾਤਾਰ ਜਿਹੜਾ ਹੈ Gurdwara Dukh Nivaran Sahib ਦੀ ਜਿਹੜੀ ਤਸਵੀਰ ਆ ਉਹ ਲਗਾਤਾਰ ਦਿਖਾ ਰਹੇ ਹਾਂ। ਸੋ ਜੀ ਬਿਲਕੁਲ ਬਿਲਕੁਲ। ਸੋ ਸਾਡੇ ਨਾਲ ਸੰਗਤ ਵੀ ਹੈ, ਲਗਾਤਾਰ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ ਸੀ?
ਪਟਿਆਲੇ ਲੋਕਲ ਹੀ ਜੀ ਅਸੀਂ।
ਪਟਿਆਲੇ ਲੋਕਲ।
ਹਾਂਜੀ।
ਸੋ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਈਏ, ਨਵੇਂ ਸਾਲ ਦੀ ਆਮਦ ਦੇ ਵਿੱਚ ਨਵੀਂ ਜਿਹੜੀ ਜੋੜੀ ਹੈ ਉਹ Gurdwara Dukh Nivaran Sahib ਦੇ ਵਿੱਚ ਨਤਮਸਤਕ ਹੋਣ ਵਾਸਤੇ ਆਈ ਹੈ, ਕਿਉਂਕਿ ਨਵਾਂ ਵਰ੍ਹਾ ਹੈ, ਨਵਾਂ ਸਾਲ ਹੈ, ਕੁਝ ਚੰਗਾ ਜਿਹੜਾ ਲੈ ਕੇ ਆਵੇਗਾ, ਕਿਉਂਕਿ ਪਰਮਾਤਮਾ ਦੇ ਜਿਹੜੇ ਓਟ ਆਸਰਾ ਲੈ ਕੇ। ਬਾਈ ਜੀ, ਕੀ ਉਮੀਦ ਕਰਦੇ ਹੋ, ਨਵਾਂ ਸਾਲ ਕੁਝ ਨਵਾਂ ਲੈ ਕੇ ਆਊਗਾ? ਕਿਉਂਕਿ 2024 ਦੇ ਵਿੱਚ ਬੜੀਆਂ ਚੁਣੌਤੀਆਂ ਰਹੀਆਂ, ਉਧਰ ਕਿਸਾਨ ਵੀ ਜਿਹੜੇ ਨੇ ਬਰੂਹਾਂ ਦੇ ਉੱਪਰ ਬੈਠੇ ਨੇ, ਮਸਲਾ ਬੜਾ ਵੱਡਾ ਹੈ ਕਿਸਾਨਾਂ ਦਾ। ਕੀ ਉਮੀਦ ਕਰਦੇ ਹੋ ਅਗਲੇ 2025 ਦੇ ਵਿੱਚ?
2025 ਵਿੱਚ ਇਹੀ ਅਰਦਾਸ ਕੀਤੀ ਗੁਰੂ ਮਹਾਰਾਜ ਅੱਗੇ ਕਿ sarbat da bhala ਹੋਵੇ ਤੇ ਸਰਬੱਤ ਦੇ ਕਾਰਜ ਰਾਸ ਹੋਣ, ਕਿਉਂ ਕਰਕੇ ਪੰਜਾਬ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਬੜੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਰੇਕ ਕੁਛ ਮਤਲਬ ਆਪਾਂ ਕਹੀਏ ਕਿ ਤਬਦੀਲੀਆਂ ਹੀ ਆਈ ਜਾ ਰਹੀਆਂ, ਕਿਸਾਨ ਆਪਣੇ ਦੁਖੀ ਨੇ, ਬੇਰੋਜ਼ਗਾਰੀ ਇੰਨੀ ਵਧੀ ਕਿ ਸਾਡੇ ਵਰਗੇ ਨੌਜਵਾਨ ਮੁੰਡੇ ਬਾਹਰ ਜਾ ਜਾ ਕੇ ਬੈਠੀ ਜਾਂਦੇ ਪਏ ਨੇ, ਡੋਂਕੀਆਂ ਲਾ ਰਹੇ ਨੇ। ਤੁਹਾਨੂੰ ਪਤਾ ਹੀ ਪੰਜਾਬ ਦਾ ਹਾਲਾਤ ਦੇ। ਤੇ ਇਹੀ ਅਰਦਾਸ ਸੀ ਕਿ ਨੌਜਵਾਨੀ ਨੂੰ ਉੱਥੇ ਕੰਮ ਮਿਲੇ ਤੇ ਕੋਸ਼ਿਸ਼ ਹੋਵੇ ਕਿ ਸਰਦਾਰ ਜਿੰਨੇ ਵੀ ਆਪਣੇ ਪੰਜਾਬੀ ਲੋਕ ਨੇ ਇੱਥੇ ਵਸਣ ਤੇ ਪੰਜਾਬ ਦਾ ਤਾਂ ਹੀ ਬੇੜਾ ਪਾਰ ਹੋਏਗਾ, ਨਹੀਂ ਤਾਂ ਤੁਸੀਂ ਵੇਖ ਹੀ ਰਹੇ ਹੋ ਕਿੱਦਾਂ ਹਾਲਾਤ ਹੋ ਰਹੇ ਨੇ।
ਤੁਸੀਂ ਸ਼ੁਰੂਆਤ ਭਾਈ ਆਪਣੀ ਕਿਵੇਂ ਕੀਤੀ ਨਵੇਂ ਸਾਲ ਦੀ? ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਵਿਜ਼ਨ ਹੁੰਦਾ ਸ਼ੁਰੂਆਤ ਕਰਨ ਦਾ, ਕੁਝ ਹੋਟਲਾਂ 'ਤੇ ਜਾ ਕੇ ਮਨਾਉਂਦਾ ਹੈ, ਕੋਈ ਕਿਸ ਤਰ੍ਹਾਂ ਮਨਾਉਂਦਾ। ਤੁਸੀਂ ਜਿਹੜਾ ਸ਼ੁਰੂਆਤ ਹੈ, ਕਿਉਂਕਿ ਮੈਨੂੰ ਲੱਗਾ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਤੁਹਾਡੀ ਸ਼ੁਰੂਆਤ ਕਿਵੇਂ ਹੋਈ ਸਵੇਰ ਤੋਂ?
ਦਰਅਸਲ ਮੈਂ ਤੇ ਇੱਕ ਆਪ ਕਲਾਕਾਰ ਹਾਂ ਜੀ, ਤੇ ਮਤਲਬ ਮੈਨੂੰ ਮੌਕਾ ਮਿਲਿਆ ਸੀ ਗਾਣ ਨੂੰ, ਕਿਉਂ ਕਰਕੇ ਮੈਂ ਗਾਣਾ ਵਗੈਰਾ ਰਹਿਣਾ, ਗਿਟਾਰ ਵਗੈਰਾ ਪਲੇ ਕਰਨਾ, ਮਿਊਜ਼ਿਕ ਟੀਚਰ ਹਾਂ ਜੀ। ਤੇ ਮੈਨੂੰ ਮੌਕਾ ਮਿਲਿਆ ਸੀ, ਪਰ ਮੈਂ ਨਹੀਂ ਪਰਫਾਰਮ ਕੀਤਾ ਕਿੱਧਰ। ਮੈਨੂੰ ਲੱਗਦਾ ਕਿ ਮੈਂ ਆਪਣੀ ਫੈਮਿਲੀ, ਆਪਣੇ ਪਰਿਵਾਰ ਨਾਲ ਰਹਿ ਕੇ, ਮਾਂ ਪਿਓ ਨਾਲ ਰਹਿ ਕੇ ਮਨਾਵਾਂ, ਤੇ ਉਸੇ ਤਰੀਕੇ ਨਾਲ ਹੀ ਮੈਂ ਨਵਾਂ ਸਾਲ ਮਨਾਇਆ। ਤੇ ਅੱਜ ਗੁਰੂ ਘਰ ਆਇਆ, ਮਾਤਾ ਪਿਤਾ ਮੇਰੇ ਅੰਦਰ ਮੱਥਾ ਟੇਕਦੇ ਪਏ ਨੇ ਤੇ ਅਸੀਂ ਅੱਜ ਇਸ਼ਨਾਨ ਕਰਨ ਚੱਲੇ ਸੀ।
ਤੁਸੀਂ ਕੁਝ ਕਹਿਣਾ ਚਾਹੋਗੇ ਨਵੇਂ ਸਾਲ ਦੇ ਉੱਪਰ? ਤੁਸੀਂ ਵੀ ਨਤਮਸਤਕ ਹੋਣ ਵਾਸਤੇ ਆ, ਕੋਈ ਕੀ ਲੱਗਦਾ ਕਿ ਉਮੀਦ ਹੈਗੀ ਹੈ 2025 ਦੇ ਵਿੱਚ ਕੁਝ ਖਾਸ ਹੋਣ ਵਾਲਾ ਹੈ ਜਾਂ ਕੋਈ ਚੁਣੌਤੀਆਂ ਨੇ ਜੋ 2024 ਦੇ ਵਿੱਚ ਆਈਆਂ ਨੇ?
ਹਾਂਜੀ, ਵਾਹਿਗੁਰੂ ਜੀ, ਬਾਬਾ ਜੀ ਆਪਣੀ ਕਿਰਪਾ ਨਾਲ ਸਭ ਦੀ ਮਨੋਕਾਮਨਾ ਪੂਰੀਆਂ ਕਰਨ ਤੇ ਜੋ ਵੀ ਕਿਸਾਨਾਂ ਦਾ ਚੱਲ ਰਿਹਾ ਉਹਦਾ ਤਾਂ ਸੋਰਟ ਆਊਟ ਹੋ ਜੇ ਤੇ ਵਾਹਿਗੁਰੂ ਜੀ ਸਭ ਆਪਣੇ ਆਪਣੇ ਘਰ ਬੈਠਣ ਠੰਡ ਠੰਡ।
ਧੰਨਵਾਦ।
ਸੋ ਬਿਲਕੁਲ ਇਹ ਸਨ ਜਿਹੜੀ ਸੰਗਤ ਆ ਉਹ ਲਗਾਤਾਰ ਨਤਮਸਤਕ ਹੋ ਰਹੀ ਹੈ। ਤਾਂ ਉਹਨਾਂ ਨੇ ਕਿਹਾ ਕਿ 2024 ਦੇ ਵਿੱਚ ਜੋ ਸਮੱਸਿਆਵਾਂ ਆਈਆਂ, ਜਾਂ ਕਿ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਬਾਹਰ ਜਾ ਰਹੇ ਨੇ, ਜਾਂ ਬੇਰੋਜ਼ਗਾਰ ਦੀ ਗੱਲ ਕੀਤੀ ਆ, ਅਨੇਕਾਂ ਮਸਲਿਆਂ ਦੀ ਗੱਲ ਕੀਤੀ ਆ, 2025 ਦੇ ਵਿੱਚ ਇਹ ਚੁਣੌਤੀਆਂ ਨੇ ਇਹ ਖਤਮ ਹੋਣ ਦੀ ਉਮੀਦ ਹੈ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ, ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਿ 2025 ਆ ਉਹ ਚੰਗਾ ਵਰਿਆ ਤਰੀਕੇ ਦੇ ਨਾਲ ਨਿਕਲੇ, ਤਾਂ ਜੋ ਕਿ ਸੁੱਖ ਸ਼ਾਂਤੀਆਂ ਦੇ ਨਾਲ ਜਿਹੜਾ ਪਰਿਵਾਰਕ ਵੀ ਜਿਹੜਾ ਸੁੱਖ ਜੀਵਨ ਮਿਲੇ ਤੇ ਚੰਗਾ ਜਿਹੜਾ ਜੀਵਨ ਆ ਉਹ 2025 ਹੈ ਬਤੀਤ ਹੋ ਸਕੇ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.